ਨੂੰ ਬੁਰੀ ਤਰ੍ਹਾਂ ਨਾਲ ਅੱਗ ਲੱਗੀ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਬੁਰੇ ਤਰੀਕੇ ਨਾਲ ਗੱਡੀ ਨੂੰ ਅੱਗ ਲੱਗੀ ਹੈ। Thar ਗੱਡੀ ਹੈ ਜੀ ਇਹ। ਗੱਡੀ ਜਲਦੀ ਪਈ ਹੈ ਜੀ, Thar ਗੱਡੀ ਹੈ। ਬਹੁਤ। ਭਾਜੀ ਪਿੱਛੇ ਰਹੋ, ਭਾਜੀ ਪਿੱਛੇ ਰਹੋ, ਭਾਜੀ ਬਲਾਸਟ ਹੋਣਾ ਹਲੇ, ਪਿੱਛੇ ਰਹੋ। ਉਹ ਲਓ। ਨਹੀਂ ਨਹੀਂ, ਵਿੱਚ ਹੈ ਨਹੀਂ ਜੀ ਕੋਈ, ਵਿੱਚ ਹੈ ਨਹੀਂ, ਭੱਜ ਗਏ, ਨਿਕਲ ਗਏ, ਨਿਕਲ ਗਏ, ਹਾਂਜੀ। ਨਹੀਂ ਨਹੀਂ ਭਾਜੀ, ਆਪਣੇ ਲਿੰਕ 'ਚ ਹੈਗੇ ਬੰਦੇ ਚੈਨਲ 'ਚ।
ਸਵੇਰੇ ਚੱਲ ਜਾਣੀ, ਸਵੇਰਾ ਤੋਂ।
ਆਪਣਾ ਨਵਾਂ ਸੰਸਾਗਰ। ਓਕੇ ਓਕੇ, ਆਹ Thar ਨੂੰ ਲੱਗੀ ਅੱਗ ਇੱਥੇ ਸਾਹਮਣੇ। ਆ ਹੁਣੀ ਹੁਣੀ।
ਇਹ ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੈ ਜੀ ਔਰ ਗੱਡੀ ਹੈ Thar, ਇਹਨੂੰ ਅੱਗ ਲੱਗ ਗਈ ਹੈ ਜੀ ਗੱਡੀ ਨੂੰ ਰੋਡ ਦੇ ਉੱਤੇ ਜੀ। ਰੋਡ ਦੇ ਉੱਤੇ ਗੱਡੀ ਨੂੰ ਅੱਗ ਲੱਗ ਗਈ ਹੈ ਜੀ। ਇਹ ਜਲਦੀ ਪਈ ਜੀ ਗੱਡੀ। ਲਓ ਜੀ, ਜਲੰਧਰ ਹੁਸ਼ਿਆਰਪੁਰ ਰੋਡ, ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾਂਦੇ ਆ, ਜਲੰਧਰ ਰੋਡ ਦੇ ਉੱਤੇ ਜੀ ਇਹ ਐਕਸੀਡੈਂਟ ਹੋਇਆ ਜੀ। ਹੁਣੇ ਹੀ ਪਿੱਛੇ ਐਕਸੀਡੈਂਟ ਹੋਇਆ ਜੀ ਔਰ ਇਹ ਗੱਡੀ ਜਲਦੀ ਪਈ।